ਮੇਰਾ ਨਾਮ ਬਬਲੂ ਹੈ।
ਵੇਲਣਾ ਤੁਹਾਡਾ ਇਹ?
हाँ जी।
ਤੁਸੀਂ ਪੰਜਾਬ 'ਚ ਜੇ ਤੁਸੀਂ ਇੱਥੇ ਕੰਮ ਕਰ ਰਹੇ ਆ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਖਿਲਾਉਂਗੇ ਗੁੜ ਦੇ ਨਾਂ ਤੇ ਤੁਸੀਂ।
भाजी, हम कह रहे हम पंजाब का माल नहीं बना रहे, पंजाब का माल है वो पड़ा।
ਪੰਜਾਬ ਦਾ ਨਾ- ਪੰਜਾਬ ਦੇ ਲੋਕ ਵੀ ਤਾਂ ਇੱਥੋਂ ਤੇ ਤੁਹਾਡੇ ਉੱਥੋਂ ਬਾਹਰੋਂ ਲੈ ਕੇ ਜਾਂਦੇ ਹੀ ਆ।
तो मेरे बाहर
ਕਿ
ਸਾਡੇ ਫੂਡ ਇੰਸਪੈਕਟਰਾਂ ਦੀ ਵੀ ਬਹੁਤ ਵੱਡੀ ਇਹਦੇ ਚ ਲਾਪਰਵਾਹੀ ਹੈਗੀ, ਜਿਹੜਾ ਧਿਆਨ ਨਹੀਂ ਦਿੰਦੇ ਇਹਨਾਂ ਨੂੰ, ਇਹਨਾਂ ਚੀਜ਼ਾਂ ਨੂੰ। ਸ਼ਰੇਆਮ ਜੋ ਲੋਕ ਖੰਡ ਵੇਚ ਰਹੇ ਆ, ਇੰਨੀ ਇੰਨੀ ਖੰਡ ਵੇਚ।
ਹੁਣ ਤੁਸੀਂ ਅੱਖੀਂ ਦੇਖਿਆ ਨਾ ਭਾਜੀ?
ਬਿਲਕੁਲ ਦੇਖਿਆ ਜੀ।
ਕਿਹੜੇ ਕਿੱਥੋਂ ਆਏ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਕੀ ਨਾਮ ਆ ਭਾਜੀ ਆਪਣਾ?
ਮੇਰਾ ਆਨੰਦ ਹੈ ਜੀ।
ਪਹਿਲਾਂ ਤਾਂ ਬਿਨਾਂ ਦੇਖੇ ਗੁੜ ਖਰੀਦ ਰਹੇ?
ਬਿਨਾਂ ਦੇਖੇ ਅਸੀਂ ਤਾਂ ਵਿਸ਼ਵਾਸ ਕਰਦੇ ਹਾਂ ਕਿ ਠੀਕ ਹੈ, ਗੁੜ ਨਾ ਲਿਓ ਜੇ।
बोल तो रहा।
ਜਦੋਂ ਇਹਨਾਂ ਦੀ ਹਕੀਕਤ ਸਾਡੇ ਸਾਹਮਣੇ ਆਈ ਆ, ਤੁਸੀਂ ਹੁਣ ਗੁੜ ਖਰੀਦੋਗੇ ਇਹ? ਦੱਸੋ।
ਨਾ, ਬਿਲਕੁਲ ਨਹੀਂ ਖਰੀਦਾਂਗੇ। ਖੰਡ ਜੇ ਖਾਣੀ ਤਾਂ ਫਿਰ ਖੰਡ ਹੀ ਖਾਈਏ, ਫਿਰ ਗੁੜ ਕਾਹਨੂੰ ਲੈਣਾ ਅਸੀਂ?
ਔਰ ਖੰਡ ਤੁਹਾਨੂੰ ਤੁਹਾਨੂੰ ਜੇ ਕੋਈ ਕੱਲ ਨੂੰ ਕਹਿ ਦੇਗਾ ਵੀ ਤੁਸੀਂ ਜ਼ਹਿਰ ਮਿਲਾ ਕੇ ਦੇਣੀ ਹੈ ਤੇ ਤੁਸੀਂ ਦੇ ਦੋਗੇ?
नहीं उतना जहर कर पाते भाजी।
ਫੇਰ ਤੁਸੀਂ ਆ ਤੁਸੀਂ ਆ ਦੇਖੋ, ਰੰਗ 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 ਮਿਲਾਉਣ ਦਾ ਕੀ ਕੰਮ ਹੈ? ਪੰਜਾਬੀਓ, ਤੁਸੀਂ ਆਪ ਹਿਸਾਬ ਲਾ ਲਓ, ਜੇ ਇਦਾਂ ਦੇ ਲੋਕਾਂ ਤੋਂ ਤੁਸੀਂ ਜੇ ਗੁੜ ਲੈ ਕੇ ਖਾ ਰਹੇ ਹੋ ਤਾਂ ਸਮਝ ਲਓ ਤੁਸੀਂ ਜ਼ਹਿਰ ਖਾ ਰਹੇ ਹੋ। ਇਸ ਵੇਲੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਹੈ ਜ਼ਹਿਰ ਖਿਲਾਈ ਜਾ ਰਹੀ ਹੈ ਗੁੜ ਦੇ ਨਾਂ ਤੇ, ਤੁਸੀਂ ਦੇਖ ਸਕਦੇ ਹੋ।
गुड़ तो हम जिनका बना रहे बना रहे, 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 गुड़ तो हम जिनका बना रहे बना रहे।
ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਮਿੱਲਾਂ ਤੋਂ ਇਹ ਜਿਹੜੇ ਹੈਗੇ ਆ ਖੰਡ ਮੰਗਾਈ ਗਈ ਹੈ, ਜਿਹੜੀ ਬੜੀ ਘਟੀਆ ਕਿਸਮ ਦੀ ਖੰਡ ਜਿਹੜੀ ਹੈਗੀ ਆ ਉਹ ਇਸਤੇਮਾਲ ਕੀਤੀ ਜਾ ਰਹੀ ਹੈ। ਔਰ ਇਹਨਾਂ ਵੱਲੋਂ ਬੜੀ ਚਲਾਕੀ ਨਾਲ ਜਿਹੜੇ ਆ ਗੱਟੇ ਜਿਹੜੇ ਆ ਇਸ ਵੇਲੇ ਝਾੜੀਆਂ ਦੇ ਵਿੱਚ ਮਗਰਲੇ ਪਾਸੇ ਲੁਕਾ ਦਿੱਤੇ ਗਏ ਆ। ਸੁਧੀ ਸੁਧੀ ਤੁਸੀਂ ਖੰਡ ਪਾ ਰਹੇ ਆ ਯਾਰ ਇਹਦੇ ਵਿੱਚ।
ये पट्टियाँ।
ਕਿੰਨੀਆਂ ਪੇਟੀਆਂ ਗਿਣੋ ਤਾਂ ਕਲਸੀ ਸਾਹਿਬ। ਹਾਂ,
ਇੱਥੇ ਦਿਖਾ ਦੇ ਆ ਰੰਗ ਪਾਇਆ, ਰੰਗ ਪਾਇਆ, ਉਹ ਰੰਗ ਦਾ ਡੱਬਾ। ਚਾਲੀ ਪੇਟੀਆਂ।
ਨਾਮ ਕੀ ਹੈ ਕਾਕਾ ਤੇਰਾ? ਕੀ ਨਾਮ ਹੈ ਤੇਰਾ?
मेरा नाम बबलू है।
ਵੇਲਣਾ ਤੁਹਾਡਾ ਇਹ?
हाँ जी।
ਤੇ ਤੁਸੀਂ ਇੰਨੀਆਂ ਖੰਡ ਦੀਆਂ ਬੋਰੀਆਂ ਕਾਹਤੋਂ ਪਾਏ?
मैं भाजी तो गल करता भैया, जो माल मेरे तो बनाते ही है, मेरे पास नंबर उसका मालिक का।
ਨਹੀਂ, ਤੇਰੇ ਤੋਂ ਕੋਈ ਜ਼ਹਿਰ ਪਾ ਕੇ ਬਣਵਾ ਲੂ, ਤੂੰ ਪਾ ਦੇਂਗਾ ਜ਼ਹਿਰ?
सुनो, इसको तले कर लो।
ਸਾਈਡ ਕਦੇ ਕਰ ਲੋ, ਕੀ ਗੱਲ ਆ ਕੀ?
सुन तो मतलब बात करो तो मेरे से वैसे बात करो ना, जो करना कर लो, वैसी कोई नहीं।
ਨਾ ਹਾਂ, ਵੈਸੇ ਵੈਸੇ ਤੂੰ ਤੂੰ ਕਹਿੰਦਾ ਨਾ ਸਾਈਡ ਕਰ ਲੋ ਨਾ।
हाँ तो जो जो बात करनी करो वो।
फिर तेरे को क्या होना? कर बात कर कर, क्या बोलना बोल क्या बोल।
हाँ, बात कर तू, क्या बात करनी है? तू कल को तेरे को बोलेगा कि इसमें जहर डाल के बना दो, तू बना देगा?
तो तो क्या डाल के बना देगा?
हम क्यों बनाएंगे?
क्यों बनाएगा फिर?
क्यों?
ਖੰਡ ਕਿਤਨੀ ਜ਼ਹਿਰ ਹੈ, ਕਿਤਨਾ ਨੰਬਰ का माल डाल रहे हो? दो ਨੰਬਰ का ਮਾਲ ਹੈ ਖੰਡ ਵਾਲਾ।
दो नंबर का नहीं, एक नंबर का माल है हमारे
ਘਟੀਆ ਕਿਸਮ ਦੀ ਸਭ ਤੋਂ ਵੱਧ ਖੰਡ ਖੰਡ ਹੈਗੀ ਆ ਜਿਹੜੀ ਤੁਹਾਡੀ ਤੁਸੀਂ ਪਾ ਰਹੇ ਆ।
भाजी।
हम कह रहे हैं आपको, हमने सुनो,
ਨਹੀਂ, ਤੁਸੀਂ ਆਪਣੀ ਖੰਡ ਨੂੰ ਚੈੱਕ ਤਾਂ ਕਰੋ, ਬਾਹਰ ਲੈ ਕੇ ਆ ਬੋਰਾ ਮੜਿਆ ਤੇ।
ये ਤੁਹਾਡੀ ਗੱਲ मानता हूँ मैं, पर जो सुनो
ਨਹੀਂ ਯਾਰ, ਤੁਸੀਂ ਇੱਥੇ ਆ ਕੇ ਹੁਣ ਪੰਜਾਬ 'ਚ ਜੇ ਤੁਸੀਂ ਪੰਜਾਬ 'ਚ ਜੇ ਤੁਸੀਂ ਇੱਥੇ ਕੰਮ ਕਰ ਰਹੇ ਆ ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਖਿਲਾਉਂਗੇ ਗੁੜ ਦੇ ਨਾਂ 'ਤੇ ਤੁਸੀਂ।
ਕੌਣ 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 ਸਾ ਤੇਰਾ ਕੌਣ ਕਿਹੜਾ ਕੌਣ ਬਾਹਰ
पाजी, हम कह रहे हैं हम पंजाब का माल नहीं बना रहे, पंजाब का माल है वो खड़ा
ਪੰਜਾਬ ਦਾ ਨਾ, ਪੰਜਾਬ ਦੇ ਲੋਕ ਵੀ ਤਾਂ ਇੱਥੋਂ ਤੇ ਤੁਹਾਡੇ ਉੱਥੋਂ ਬਾਹਰੋਂ ਲੈ ਕੇ
ਸਮਾਨ ਲੈਂਦੇ ਆ,
ਕੀ ਕਰੋਗੇ?
ਜਾਂਦੇ ਹੀ ਆ।
ਸਮਾਨ ਲੈਂਦੇ ਆ।
ਇੱਥੇ ਤੁਹਾਡੇ ਕਿਹੜਾ ਬਾਹਰੋਂ ਵਿਦੇਸ਼ ਤੋਂ ਆ ਕੇ ਲੋਕੀ ਲੈ ਕੇ ਜਾਂਦੇ ਆ?
ਉਹ ਸ਼ੱਕਰ ਦੇ ਉਹ ਸ਼ੱਕਰ ਦਾ ਕਲਰ ਕਿੱਦਾਂ ਬਣਾਇਆ ਆ, ਕੀ ਕਰਿਆ ਸ਼ੱਕਰ ਦਾ ਕਲਰ ਦੇਖਿਆ?
ਬਾਹਰੋਂ ਆਏ ਆ ਲੋਕ? ਕਿੱਥੋਂ ਆਏ ਆ ਬਾਈ ਤੁਸੀਂ? ਹਾਂਜੀ, ਅੰਮ੍ਰਿਤਸਰ ਤੋਂ ਆਏ ਹੋ।
ਅੰਮ੍ਰਿਤਸਰ ਤੋਂ।
ਆ ਤੁਸੀਂ ਖੰਡ ਦਾ ਮਤਲਬ ਇੱਕ ਵਾਰ ਗੁੜ ਨੂੰ ਚੈੱਕ ਕਰਕੇ ਦੇਖਿਆ, ਖੰਡ ਜ਼ਿਆਦਾ ਇਹਦੇ ਵਿੱਚ ਜਾਂ ਕੀ ਆ?
ये काम करते वहाँ पे सरदार
ਲੱਗਦਾ ਮਿੱਠਾ ਹੀ ਜ਼ਿਆਦਾ, ਖੰਡ ਹੀ ਲੱਗਦੀ, ਖੰਡ ਹੀ ਲੱਗਦੀ।
ਮਿੱਠਾ ਹੈ ਨਾ? ਇੱਕ ਵਾਰ ਤੁਸੀਂ ਦੇਖ ਕੇ ਆਓ ਮਗਰ ਜਾ ਕੇ ਖੰਡ ਦੀਆਂ ਕਿੰਨੀਆਂ ਬੋਰੀਆਂ ਜਿਹੜੀਆਂ ਪਾਈਆਂ ਹੋਈਆਂ, ਪਿੱਛੇ ਜਾ ਕੇ ਦੇਖ ਕੇ ਆਓ ਇੱਕ ਵਾਰ ਤੁਸੀਂ।
आगे आगे देखते हैं उसको ले जाके
ਮਤਲਬ ਤੁਸੀਂ ਇੰਨੀ ਜ਼ਹਿਰ ਖੁਦ ਖਾ ਰਹੇ ਆ ਭਾਜੀ, ਇੱਕ ਵਾਰ ਚੈੱਕ ਕਰੋ, ਚੈੱਕ ਤਾਂ ਕਰੋ ਤੁਸੀਂ ਆ ਕੇ ਦੇਖੋ। ਸੁਧੀ ਤੁਹਾਨੂੰ ਜ਼ਹਿਰ ਖਿਲਾ ਰਹੇ ਆ। ਦੇਖੋ, ਇੱਕ ਦਿਨ 'ਚ ਘੱਟੋ ਘੱਟ ਸੌ ਬੋਰੀ ਜਿਹੜੀ ਖੰਡ ਦੀ ਇਹਨਾਂ ਨੇ ਵਿੱਚ ਮਿਕਸ ਕਰਕੇ ਨਾ।
ਉਹ ਪੈ ਨਹੀਂ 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 ਨਹੀਂ, ਫਿਰ ਤਾਂ ਕੋਈ ਫਾਇਦਾ ਨਹੀਂ ਗੁੜ ਦਾ ਜੀ। ਜੇ ਇਹ ਹਾਲਾਤ ਹੀ ਕਰਨੇ ਆ ਭੈਣ ਪੰਜਾਬ ਚ ਆ ਕੇ ਇਹ ਹਾਲਤ ਆ, ਕੀ ਕਰ ਸਕਦੇ ਅਸੀਂ?
ਆਓ ਤੁਸੀਂ ਆਓ ਦੇਖੋ ਨਾ, ਆਹ ਤੁਸੀਂ ਦੇਖੋ ਕਿੰਨਾ ਮਾਲ ਜਿਹੜਾ ਇਹਨਾਂ ਨੇ ਖੰਡ ਦਾ ਪਾ ਕੇ ਜਿਹੜਾ ਸਪਲਾਈ ਕੀਤਾ।
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਜ਼ਿਆਦਾ।
तू मेरे बाहर आके बना
ਕਿ
ਇਹ ਸਾਡੇ ਫੂਡ ਇੰਸਪੈਕਟਰਾਂ ਦੀ ਵੀ ਬਹੁਤ ਵੱਡੀ ਇਹਦੇ ਚ ਲਾਪਰਵਾਹੀ ਹੈਗੀ, ਜਿਹੜਾ ਧਿਆਨ ਨਹੀਂ ਦਿੰਦੇ ਇਹਨਾਂ ਨੂੰ, ਇਹਨਾਂ ਚੀਜ਼ਾਂ ਨੂੰ।
तो मैं तो वो मेरे बाहर आके सामान पकड़ेगा तो
ਸ਼ਰੇਆਮ ਜੋ ਲੋਕ ਖੰਡ ਵੇਚ ਰਹੇ,
हाँ, तो वो तो मैं कर लेता भैया, पर वो
ਹੁਣ ਤੁਸੀਂ ਅੱਖੀਂ ਦੇਖਿਆ ਨਾ ਭਾਜੀ?
ਇੰਨੀ ਇੰਨੀ ਖੰਡ ਵੇਚ। ਬਿਲਕੁਲ ਦੇਖਿਆ ਜੀ।
ਕਿਹੜੇ ਕਿੱਥੋਂ ਆਏ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਆਨੰਦ ਹੈ ਜੀ।
तो मैं क्या करूँ?
ਪਹਿਲਾਂ ਤੁਸੀਂ ਗੁੜ ਖਰੀਦ ਰਹੇ ਸੀ, ਅੱਖੀਂ ਬਿਨਾਂ ਬਿਨਾਂ ਦੇਖੇ ਗੁੜ ਖਰੀਦ ਰਹੇ।
ਬਿਲਕੁਲ ਬਿਲਕੁਲ, ਬਿਲ ਬਿਨਾਂ ਦੇਖਿਆ ਅਸੀਂ ਤਾਂ ਇੱਕ ਵਿਸ਼ਵਾਸ ਕਰਦੇ ਹਾਂ ਕਿ ਠੀਕ ਹੈ, ਗੁੜ ਨਾ ਲਿਓ ਜੇ।
है जी, अब मैं बोल तो रहा पानी के जहाज में,
ਜਦੋਂ ਇਹਨਾਂ ਦੀ ਹਕੀਕਤ ਸਾਡੇ ਸਾਹਮਣੇ ਆਈ ਆ, ਤੁਸੀਂ ਹੁਣ ਗੁੜ ਖਰੀਦੋਗੇ ਇਹ
पानी पानी के जहाज में
ਨਾ,
ਦੱਸੋ?
माल लोड हो रहा है, ठंडे पानी चले हो तो मेरे तो
ਬਿਲਕੁਲ ਨਹੀਂ ਖਰੀਦਾਂਗੇ। ਖੰਡ ਜੇ ਖਾਣੀ ਤਾਂ ਫਿਰ ਖੰਡ ਹੀ ਖਾਈਏ, ਫਿਰ ਗੁੜ ਕਾਹਨੂੰ ਲੈਣਾ ਅਸੀਂ?
ਔਰ ਖੰਡ ਵੀ ਜਿਹੜੀ ਆ ਬਿਲਕੁਲ ਦੋ ਘਟੀਆ ਕਿਸਮ ਦੀ ਖੰਡ ਆ ਇਹਨਾਂ ਦੇ ਕੋਲ।
गारंटी का लेते
ਇਹ ਦੇਖ, ਇਹ ਰੰਗ ਕਿੰਨਾ ਕਿੱਦਾਂ ਦਾ ਰੰਗ ਇਹ ਇਹ ਕਿੰਨਾ ਰੰਗ ਪਾਉਣ ਡਿਆ ਇਹਨਾਂ ਕੀ ਆ?
ਇਹ ਰੰਗ ਪਾਉਣ ਦੀ ਲੋੜ ਕੀ ਆ ਤੁਹਾਨੂੰ? ਕੀ ਗੁੜ ਉੱਦਾਂ ਨਹੀਂ ਸਹੀ ਲੱਗਦਾ ਇਹ?
ਕਿਉਂ ਇਹਨਾਂ ਰੰਗ ਪਾਉਣੇ?
पाजी जब मैं कह रहा हूँ मार्केट का बंदा है।
ਜਿਹੜਾ ਮਾਰਕੀਟ ਮੰਗੋਗੀ ਉਹ ਤੋਂ ਦੇਣੇ ਪਊਗਾ।
ਮਾਰਕੀਟ ਕਿਹੜਾ ਮੰਗਦਾ?
ਕੌਣ ਮੰਗੂਗਾ ਇਹ?
ਸਾਡੇ ਪੰਜਾਬ 'ਚ ਕੋਈ ਮੰਗਦਾ ਇੱਥੇ?
ਲਿਆਓ, ਬੁਲਾਓ, ਕਰਾਓ
ਆਹੋ
ਕੌਣ ਮੰਗਦਾ ਦੱਸੋ?
ਕਰਾਓ। ਕਿਹਦੇ ਨਾਲ ਗੱਲ ਕੀਤੀ? ਕਿਹਦੇ ਡੀਲ ਕੀਤੀ ਆ?
ਬੰਦਾ ਬੰਦਾ ਜਿਹੜਾ ਮੰਗਦਾ ਉਹਦਾ ਨੰਬਰ ਦਿਓ, ਉਹਦੇ ਨਾਲ ਕੰਟੈਕਟ ਕਰਾਓ ਸਾਡਾ।
ਕਿਹਦੇ ਨਾਲ ਕਿਹਨਾਂ ਡੀਲ ਕੀਤੀ ਆ? ਲਿਆਓ ਲਿਆਓ ਲਿਆਓ, ਕਿਹਨਾਂ ਡੀਲ ਕੀਤੀ ਆ ਤੁਸੀਂ?
हाँ, वो बात मान गया मैं, वो बात मान गया।
ਤੁਹਾਨੂੰ ਤੁਹਾਨੂੰ ਜੇ ਕੋਈ ਕੱਲ੍ਹ ਨੂੰ ਕਹਿ ਦੇਗਾ ਵੀ ਤੁਸੀਂ ਜ਼ਹਿਰ ਮਿਲਾ ਕੇ ਦੇਣੀ ਹੈ ਤੇ ਤੁਸੀਂ ਦੇ ਦੋਗੇ?
नहीं उतना जहर कर सकते भाजी हम।
ਫਿਰ ਤੁਸੀਂ ਆ ਤੁਸੀਂ ਆ ਦੇਖੋ ਰੰਗ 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 ਮਿਲਾਉਣ ਦਾ ਕੀ ਕੰਮ ਹੈ?
किस आदमी ने डील करी है वो नंबर दो उसका, कि जो आदमी बोलता है ऐसा ना ऐसा बना के दो मेरे को, वो उसका नंबर दो।
ਉਸਕਾ ਨੰਬਰ ਦਿਓ, ਕਿੱਥੇ ਜਾ ਰਿਹਾ ਤੁਹਾਡਾ ਮਾਲ, ਸਪਲਾਈ ਹੋ ਰਿਹਾ, ਉਹਦਾ ਨੰਬਰ ਦਿਓ ਸਾਨੂੰ।
पहले खान गेर वाला माल बनाया था, हमारे बार तो वो है पकड़े गए खान गेर तो वो करते हैं। मतलब हम किससे नहीं लेते, ऐसे लिया। वो कह रहा मेरे दो डब्बे बना। ये विदेश का माल बनता है, विदेश में जाएगा माल, विदेश में विदेश में दो महीने के माल।
ਮਾਲ ਦੋ ਨੰਬਰ ਦਾ ਵਰਤ ਰਹੇ ਆ, ਵਿੱਚ ਖੰਡ ਪਾ ਰਹੇ ਆ ਸਾਰੀ। ਆ ਕਿੰਨੇ ਖੰਡ ਦੇ ਗੱਟੇ ਇਹਨਾਂ ਨੇ ਵਰਤ ਦਿੱਤੇ ਆ, ਤੁਸੀਂ ਦੇਖੋ। ਆ ਆ ਗਿਣਿਓ ਗਿਣਿਓ ਕਿੰਨਾ ਬੋਰਾ ਆ ਯਾਰ ਇੱਥੋਂ,
ਸੌ ਬੋਰਾ ਹੋਣਾ ਘੱਟੋ ਘੱਟ, ਸੌ ਬੋਰਾ ਹੋਣਾ ਘੱਟੋ ਘੱਟ।
ਆਹ ਕਿੰਨਾ ਬੋਰਾ, ਉਹਨੂੰ ਕਿਹਾ ਮਿਲਾ ਮਾੜਾ ਜਿਹਾ, ਉਹਦੇ ਗਿਣ ਕਿੰਨੇ ਬੋਰੇ ਆ। ਭੈਣ ਚ ਦੋ ਨੰਬਰ ਦਾ ਕੰਮ ਆ ਇਹ ਜਿਹੜਾ ਹੈਗਾ। ਤੇਰਾ ਕਿੰਨਾ ਨੰਬਰ ਹੈ ਕਾਕਾ?
बता रहा हूँ,
ਬਤਾ ਕਿੰਨਾ ਨੰਬਰ ਆ?
बता रहा हूँ।
ਪੰਜਾਬੀਓ, ਤੁਸੀਂ ਆਪ ਹਿਸਾਬ ਲਾ ਲਓ, ਜੇ ਇਦਾਂ ਦੇ ਲੋਕਾਂ ਤੋਂ ਤੁਸੀਂ ਜੇ ਗੁੜ ਲੈ ਕੇ ਖਾ ਰਹੇ ਹੋ ਤਾਂ ਸਮਝ ਲਓ ਤੁਸੀਂ ਜ਼ਹਿਰ ਖਾ ਰਹੇ ਹੋ। ਇਸ ਵੇਲੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਹੈ ਜ਼ਹਿਰ ਖਿਲਾਈ ਜਾ ਰਹੀ ਹੈ ਗੁੜ ਦੇ ਨਾਂ ਤੇ। ਤੁਸੀਂ ਦੇਖ ਸਕਦੇ ਹੋ ਲਗਭਗ ਰੰਗ ਤੁਸੀਂ ਦੇਖ ਸਕਦੇ ਹੋ ਗੁੜ ਦਾ ਵੀ ਬਿਲਕੁਲ ਜਿਹੜਾ ਹੈਗਾ ਵਾ ਰੰਗ ਜਿਹੜਾ ਪਾ ਕੇ ਗੁੜ ਤਿਆਰ ਕੀਤਾ ਜਾ ਰਿਹਾ। ਔਰ ਜੇ ਤੁਹਾਨੂੰ ਖੰਡ ਦੀ ਬੋਰੀਆਂ ਦੀ ਮਾਤਰਾ ਦੱਸੀਏ ਤਾਂ ਲਗਭਗ ਸੌ ਡੇਢ ਸੌ ਬੋਰੀ ਜਿਹੜੀ ਹੈ ਇੱਥੇ ਜਿਹੜੀ ਮੌਜੂਦ ਹੋਣੀ ਹੈ, ਜਿਹੜੀ ਜਿਹੜੀ ਹੈ ਖੰਡ ਜਿਹੜੀ ਮਿਲਾ ਕੇ ਗੁੜ ਜਿਹੜਾ ਤਿਆਰ ਕੀਤਾ ਜਾ ਰਿਹਾ। ਔਰ
ਇਹ ਪੇਟੀਆਂ ਪੈਕ ਕੀਤੀਆਂ,
ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਪੇਟੀਆਂ ਜਿਹੜੀਆਂ ਪੈਕ ਹੋ ਰਹੀਆਂ, ਪੈਕ ਹੋਈਆਂ ਪਈਆਂ ਨੇ, ਇਹ ਜਿਹੜੀਆਂ ਮਾਲਕ ਵੱਲੋਂ ਦੱਸਿਆ ਜਾ ਰਿਹਾ ਕਿ ਬਾਹਰ ਭੇਜੀਆਂ ਜਾਣੀਆਂ।
ਇਹ 'ਚ ਖੰਡ ਮਿਕਸ ਆ।
ਖੰਡ ਮਿਕਸ ਆ ਜਿਹਦੇ ਵਿੱਚ। ਇਹ ਬੰਦਾ ਜਿਹੜਾ ਹੈਗਾ ਵਾ ਵੇਲਣੇ ਦਾ ਜਿਹੜਾ ਮਾਲਕ ਆਪਣੇ ਆਪ ਨੂੰ ਕਹਿੰਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਨੰਬਰ ਦੱਸ ਵੀ ਕਿੰਨਾ ਜਲਦੀ, ਤੇਰਾ ਨੰਬਰ ਬੋਲ ਕਿੰਨਾ। ਮੈਨੂੰ ਪਤਾ ਨੰਬਰ ਨਹੀਂ ਤੇਰੇ ਕੋਲ ਲੱਭਣਾ ਹੈਗਾ, ਨੰਬਰ ਬੋਲ ਕਿੰਨਾ ਤੇਰਾ,
और जो है मेरे पास नंबर, मेरे नंबर का की करना आपको?
ਤੇਰਾ ਨੰਬਰ ਬੋਲ ਕਿੰਨਾ ਹੈ, ਨੰਬਰ ਬੋਲ ਨਾ ਤੂੰ ਕਿੰਨਾ ਨੰਬਰ ਬੋਲ, ਨੰਬਰ ਬੋਲ ਕਿਤਨਾ ਹੈ ਤੇਰਾ।
तो जी वीडियो बना ली, नंबर तक ये करेगा तू मेरे जी, मैं तो सारा कुछ ही बना लिया।
ਇਹ ਉੱਦਾਂ ਹੀ ਬਣਦਾ ਆ, ਠੀਕ ਆ ਨਾ? ਅਠਾਰਾਂ ਸਾਲ ਤੋਂ ਘੱਟ ਬੱਚੇ ਕੰਮ ਕਰਦੇ ਅੰਦਰ, ਉਹਦੇ ਅੰਦਰ ਉਹ ਵੀ ਦੇਖਦੇ ਬੱਚੇ।
ਕਾਕਾ ਕੀ ਨਾਮ ਹੈ ਤੇਰਾ? ਹੈਲੋ ਉਹ ਛੋਟੇ, ਕੀ ਨਾਮ ਹੈ ਤੇਰਾ? ਹੈਂ, ਕਿੱਥੋਂ ਆਏ ਜੀ ਭਾਜੀ?
ਅਸੀਂ ਕਪੂਰਥਲੇ ਤੋਂ।
ਅੱਛਾ ਅੱਛਾ, ਗੁੜ ਲੈਣ ਆਏ, ਗੁੜ ਲੈਣ ਆਏ ਜੀ।
ਨਹੀਂ, ਅਸੀਂ ਇੱਥੇ ਰਿਸ਼ਤੇਦਾਰਾਂ ਦੇ ਆਏ।
ਅੱਛਾ ਅੱਛਾ।
ਇਹ ਰੇਡੀਓ ਸ਼ੁਰੂ ਵਿੱਚ।
ਗੁੜ ਸੱਤਰ ਰੁਪਏ ਕਿਲੋ।
ਬਹੁਤ ਵਧੀਆ।
बनाते।
ਨਹੀਂ ਨਹੀਂ, ਇਹ ਗੁੜ ਇਹਨਾਂ ਦਾ ਗੁੜ ਆ?
नहीं नहीं, गुड़ तो हम जिनका बना रहे बना रहे।
ਹਾਂ, ਲੈ ਕੇ ਇਹਦੀ ਵੀ ਫੋਟੋ ਲੈ ਕੇ ਜਰਾ, ਲੈ ਇਹਦੀ ਫੋਟੋ ਜਰਾ, ਇਹਦੇ ਇਹਦੇ ਵੀ ਪੁੱਛਦੇ ਆ ਵੀ ਤੁਸੀਂ ਭੈਣ ਚੋਦ ਦੋ ਨੰਬਰ ਦਾ ਕੰਮ ਕਰਾਉਂਦੇ ਆ।
ਨੰਬਰ ਕੱਢ ਉਹਦਾ, ਨੰਬਰ ਤੇ।
ਲਾ ਇਸ ਨੰਬਰ ਤੇ ਲਾ ਜਿਹੜਾ ਹੈਗਾ।
ਪਹਿਲਾਂ ਹੁਣ
ਲਾਓ ਭਾਈ।
ਉਹ- ਔਰ ਦੇ।
ਪਿੱਛੇ ਹੋਰ ਸ਼ੈੱਡ ਆ।
ਅੱਛਾ, ਪਿੱਛੇ ਸ਼ੈੱਡ ਹੋਰ ਆ।
ਹਾਂ, ਮੂਹਰੇ ਰਾਣੀ ਵੇਖ ਤੇ ਜਾ ਕੇ।
ਹੂੰ, ਦਿਖਾ ਲਾ।
ये आपने वैसे बात करा, कोई जान पहचान बंदे हैं थाने वाने पे, वो उस करके गया।
ਪੰਜ ਚਾਰ ਬੋਰੇ ਨਹੀਂ, ਤੀਹ ਚਾਲੀ ਬੋਰੇ
ਇਹ ਜੋ ਆਪ
ਖਾਲੀ ਬੋਰੇ, ਖਾਲੀ ਬੋਰੇ ਕਿੱਥੇ ਗਏ?
ਆ। ਔਰ ਖਾਲੀ ਜਿਹੜੇ ਖਾਲੀ ਬੋਰੇ ਕਿੱਥੇ ਗਏ?
ਬਣੇ ਆ ਵੀਡੀਓ ਬਣਿਆ
ਜਿਹੜੇ
ਕਿੱਥੇ ਗਏ?
ਪੜਿਆ, ਕੋਈ ਬਾਤ ਨਹੀਂ ਹੈ, ਉਸਕਾ ਤਾਂ ਹੈ।
ਜਿਹੜੇ ਖਾਲੀ ਬੋਰੇ ਆ, ਉਹ ਕਿੱਥੇ ਗਏ ਆ?
ਰਾਤਾਂ ਮੈਂ ਪੰਦਰਾਂ ਕਨਾਤਾਂ ਪਿੱਛੇ ਹੈ ਨਹੀਂ।
क्या हुआ?
ਅੱਜ ਕੱਲ੍ਹ
ਇਹ ਵੀਡੀਓ ਬਣਿਆ ਤਾਂ ਹੈ ਉਸਕਾ, ਕਿੱਧਰ ਜਾਣਾ ਲੈ ਕੇ ਲੈ ਜਾ, ਕਹਾਂ ਲੈ ਕੇ ਜਾਣਾ।
ਸਭ ਕੁਝ ਬਣੀ ਹੈ ਵੀਡੀਓ ਤੁਹਾਡੀ।
कौन है?
ਮੈਂ ਹੁਣੇ ਆਪਾਂ।
ਤੁਸੀਂ ਦੇਖ ਸਕਦੇ ਹੋ ਕਿ ਥੋੜੇ ਸਮੇਂ ਪਹਿਲਾਂ ਜਦੋਂ ਅਸੀਂ ਵੀਡੀਓ ਬਣਾਈ ਤਾਂ ਇੱਥੇ ਬਹੁਤ ਸਾਰੇ ਜਿਹੜੇ ਗੱਟੇ ਪਏ ਸੀਗੇ, ਲਗਭਗ ਪੰਜਾਹ ਦੇ ਕਰੀਬ ਗੱਟੇ ਹੋਣੇ ਆ ਲਗਭਗ, ਔਰ ਇੱਥੇ ਜਿਹੜੇ ਖਾਲੀ ਬੋਰੇ ਪਏ ਸੀ ਇਸ ਜਗ੍ਹਾ ਦੇ ਉੱਪਰ। ਔਰ ਇਸ ਵੇਲੇ ਜਿਹੜੇ ਹੈਗੇ ਆ, ਲਾਈਟ ਮਾਰਿਓ ਮਾੜੀ ਜਿਹੀ ਇੱਥੇ, ਔਰ ਇਸ ਵੇਲੇ ਇਸ ਜਗ੍ਹਾ ਤੋਂ ਅ, ਇਹਨਾਂ ਵੱਲੋਂ ਜਿਹੜੇ ਆ ਉਹ ਗਾਇਬ ਕਰ ਦਿੱਤੇ ਗਏ ਹੈਗੇ ਆ। ਇੱਥੇ ਬਹੁਤ ਸਾਰੀ ਜਿਹੜੀ ਆ ਖਾਲੀ ਗੱਟਿਆਂ ਦੀ ਧਾਕ ਪਈ ਸੀ, ਕਿੰਨੇ ਸਾਰੇ ਗੱਟੇ ਸੀਗੇ ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਹੈਗੀ ਆ, ਅਸੀਂ ਪਹਿਲਾਂ ਬਣਾ ਚੁੱਕੇ ਹਾਂ।
ਖਾਲੀ ਸੀ ਸੌ ਤੋਂ ਘੱਟ।
ਲਓ ਜੀ, ਜਿਹੜੇ ਤੁਹਾਨੂੰ ਗੱਟੇ ਅੰਦਰ ਕਹਿ ਰਹੇ ਸੀਗੇ ਕਿ ਆਪਾਂ ਜਿਹੜੇ ਪਏ ਆ, ਉਹ ਸਾਰੇ ਜਿਹੜੇ ਆ ਇਸ ਵੇਲੇ ਜਿਹੜੇ ਸ- ਅਹ ਜਿਹੜੇ ਹੈਗੇ ਆ, ਇਹਨਾਂ ਵੱਲੋਂ ਜਿਹੜੀ ਆ ਬੜੀ ਚਲਾਕੀ ਦੇ ਨਾਲ ਜਿਹੜੇ ਹੈਗੇ ਆ ਆ ਝਾੜੀਆਂ ਦੇ ਵਿੱਚ ਇਸ ਵੇਲੇ ਜਿਹੜੇ ਸੁੱਟ ਦਿੱਤੇ ਗਏ ਹੈਗੇ ਆ। ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਮਿੱਲਾਂ ਤੋਂ ਇਹ ਜਿਹੜੇ ਹੈਗੇ ਆ ਖੰਡ ਮੰਗਾਈ ਗਈ ਆ, ਜਿਹੜੀ ਬੜੀ ਘਟੀਆ ਕਿਸਮ ਦੀ ਖੰਡ ਜਿਹੜੀ ਹੈਗੀ ਆ ਉਹ ਇਸਤੇਮਾਲ ਕੀਤੀ ਜਾ ਰਹੀ ਹੈ। ਔਰ ਇਹਨਾਂ ਵੱਲੋਂ ਬੜੀ ਚਲਾਕੀ ਨਾਲ ਜਿਹੜੇ ਆ ਗੱਟੇ ਜਿਹੜੇ ਆ ਇਸ ਵੇਲੇ ਝਾੜੀਆਂ ਦੇ ਵਿੱਚ ਮਗਰਲੇ ਪਾਸੇ ਲੁਕਾ ਦਿੱਤੇ ਗਏ ਆ।